ਸਤਿ ਸ਼੍ਰੀ ਅਕਾਲ ਦੋਸਤੋ, ਸਾਹਮਣੇ ਤੁਸੀਂ ਜਿਹੜਾ ਵੀਡੀਓ ਦੇਖ ਰਹੇ ਹੋ, ਇਹ ਕਣਕ ਦੀ ਫਸਲ ਆ ਜੀ, ਜਿਹੜੀ ਪਿਛਲੇ ਦਿਨੀ ਹੋਈ ਗੜੇਮਾਰੀ ਦੀ ਬੁਰੀ ਤਰ੍ਹਾਂ ਸ਼ਿਕਾਰ ਹੋਈ ਆ, ਹਨਾ। ਤੇ ਆਪਾਂ ਨੂੰ ਘਰਾਂ 'ਚ ਬੈਠਿਆਂ ਨੂੰ ਲੱਗਦਾ ਹੋਊਗਾ ਵੀ ਯਾਰ ਇੰਨਾ ਨੁਕਸਾਨ ਨਹੀਂ ਹੋਇਆ ਗੜਿਆਂ ਦਾ, ਕੋਈ ਮਾੜਾ ਮੋਟਾ ਫਰਕ ਪਊਗਾ, ਪਰ ਜਿਹੜੇ ਹਾਲ ਇਹ ਖੇਤਾਂ ਦੇ ਵਿੱਚ ਹੈਗੇ ਨੇ, ਕਣਕ ਦੀ ਫਸਲ ਅਸੀਂ ਦੇਖ ਰਹੇ ਹਾਂ, ਤੇ ਇਹ ਬਹੁਤ ਜ਼ਿਆਦਾ ਨੁਕਸਾਨ ਆ। ਬਾਕੀ ਆਪਾਂ ਜ਼ਿਮੀਂਦਾਰਾਂ ਨਾਲ ਗੱਲ ਕਰਦੇ ਹਾਂ, ਹਨਾ। ਇਹ ਤਸਵੀਰਾਂ ਹੈਗੀਆਂ ਨੇ ਜੀ ਗੋਨਿਆਣਾ ਜੈਤੋ ਰੋਡ ਤੇ ਪਿੰਡ ਆਕਲੀਆ ਕਲਾਂ, ਤੇ ਆਕਲੀਆ ਕਲਾਂ ਦੇ ਖੇਤਾਂ ਦੀ ਆਪਾਂ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ। ਤੇ ਕਣਕ ਦੀ ਫਸਲ ਦੇਖ ਕੇ ਬਾਈ ਜੀ ਮਨ ਖਰਾਬ ਹੁੰਦਾ ਹੈਗਾ। ਕਈ ਪਿੰਡਾਂ ਦੇ ਵਿੱਚ ਹੋ ਸਕਦਾ ਨੁਕਸਾਨ ਘੱਟ ਹੋਇਆ ਹੋਵੇ, ਮੀਂਹ ਘੱਟ ਹੋਵੇ, ਗੜੇਮਾਰੀ ਘੱਟ ਹੋਵੇ, ਪਰ ਜੋ ਹਾਲ ਇੱਥੇ ਕਣਕ ਦਾ ਆਪਾਂ ਦੇਖ ਰਹੇ ਹਾਂ, ਇਹਦੇ 'ਚ ਨੁਕਸਾਨ ਹੈਗਾ ਜਿਹੜਾ ਉਹ ਪੰਜਾਹ ਪਰਸੈਂਟ ਤੋਂ ਵੀ ਜ਼ਿਆਦਾ ਹਜੇ ਲੱਗ ਰਿਹਾ ਹੈਗਾ। ਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਪੂਰਾ ਕਲੀਅਰ ਹੋਊਗਾ, ਕਿਉਂਕਿ ਹਲੇ ਜਿਹੜੀਆਂ ਬੱਲੀਆਂ ਦੇ ਵਿੱਚ ਦਾਣੇ ਹੈਗੇ ਨੇ, ਹਜੇ ਦੁੱਧ ਬਣ ਰਿਹਾ ਸੀਗਾ, ਤੇ ਮੱਖੀਆਂ ਜਿਹੜੀਆਂ ਉਹ ਸੁੱਕਣੀਆਂ ਸ਼ੁਰੂ ਹੋ ਗਈਆਂ ਜਿੱਥੇ ਜਿੱਥੇ ਗੜੇ ਵੱਜੇ ਨੇ। ਤੇ ਕਿਤੇ ਕਿਤੇ ਤੁਸੀਂ ਦੇਖ ਰਹੇ ਹੋ ਹੈਗੇ ਵੀ ਕਣਕ ਉੱਪਰੋਂ ਜਿਹੜੀ ਭੰਨ ਦਿੱਤੀ ਆ, ਟੁੱਟ ਕੇ ਬੱਲੀਆਂ ਜਿਹੜੀਆਂ ਥੱਲੇ ਡਿੱਗੀਆਂ ਹੈਗੀਆਂ ਨੇ। ਤੇ ਆਪਣੇ ਨਾਲ ਬਾਈ ਗੁਰਨੈਬ ਸਿੰਘ ਹੈਗੇ ਨੇ, ਇਹਨਾਂ ਦਾ ਖੇਤ ਆ ਇਹ, ਇਹਨਾਂ ਨਾਲ ਗੱਲਬਾਤ ਕਰਦੇ ਆ, ਜਾਣਦੇ ਆ ਵੀ ਕਿੰਨਾ ਕੁ ਨੁਕਸਾਨ ਬਾਈ ਹੋਰਾਂ ਨੂੰ ਲੱਗਦਾ ਹੈਗਾ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਦੇਖ ਰਹੇ ਆ ਖੇਤ ਹਨਾ, ਮਨ ਖਰਾਬ ਹੁੰਦਾ ਦੇਖ ਕੇ।
ਹਾਂਜੀ ਹਾਂਜੀ ਬਾਈ ਜੀ।
ਤੇ ਟੋਟਲ ਆਪਣਾ ਇੱਥੇ ਕਿੰਨਾ ਰਕਬਾ ਹੈਗਾ ਜੀ ਜਿਹੜਾ ਨੁਕਸਾਨ ਹੈਗਾ?
ਆਪਣਾ ਰਕਬਾ ਟੋਟਲ ਬਾਈ ਜੀ ਇਹ ਦੋ ਢਾਈ ਕਿਲੋਮੀਟਰ ਦੀ ਮਾਰਚ ਟੱਪਿਆ।
ਠੀਕ ਆ ਬਾਈ।
ਜਿਹੜੇ ਉਹ ਮਾਰਚ ਆ ਗਏ, ਰਫਤਾਰ ਚ ਆ ਗਏ, ਉਹ ਸਾਰੇ ਖੇਤ ਹੀ ਆਪਣੇ ਮਾਰੇ ਗਏ।
ਸਾਰੇ ਖੇਤ ਹੀ ਨੁਕਸਾਨ ਹੋਇਆ ਹਨਾ।
ਹਾਂਜੀ, ਸਾਰੇ ਨੁਕਸਾਨੇ ਗਏ ਵਿੱਚ।
ਇਹ ਜਿਵੇਂ ਇੱਧਰ ਨੂੰ ਗਿਆ, ਭਗਤੇ ਕੰਨੀ ਨੂੰ ਗਿਆ ਹੈਗਾ ਹਨਾ।
ਇਹ ਇਧਰੋਂ ਆਇਆ ਸੀ ਮਹਿਮੇ ਵਾਲੀ ਸਾਈਡ ਜੀ, ਐ ਲੌਸੀ ਟੱਪਦੀ ਟੱਪਦੀ ਆਪਣੇ ਭਗਤ ਵਾਲੀ ਸਾਈਡ ਟੱਪ ਗਈ ਜੀ ਕਤਰਮੀ।
ਹਾਂਜੀ, ਠੀਕ ਆ ਬਾਈ। ਕਈ ਨਾ ਬਈ ਪਿੰਡਾਂ ਦੇ ਵਿੱਚ ਨੁਕਸਾਨ ਘੱਟ ਹੋਇਆ ਹੈਗਾ, ਲੋਕ ਇਹ ਗੱਲ ਨੂੰ ਝੂਠ ਮੰਨਦੇ ਆ ਵੀ ਯਾਰ ਐਡੇ ਐਡੇ ਗੜੇ ਨਹੀਂ ਆਏ ਹਨਾ।
ਹਾਂਜੀ ਹਾਂਜੀ ਬਾਈ।
ਤੇ ਆਹ ਤੁਹਾਨੂੰ ਬਈ ਨਿਸ਼ਾਨੀ ਦਿਖਾਉਣੇ ਆ ਹਨਾ, ਆਹ ਦੇਖੋ।
ਨਹੀਂ, ਆਪਾਂ ਵਿਖਾਈ ਦਿੰਦੇ ਆ ਵੀਰੇ, ਆਹ ਵੇਖੋ ਤੋੜ ਤੋੜ ਕੇ ਥੱਲੇ ਸਿੱਟੇ ਪਏ।
ਹਾਂ, ਆਹ ਜਿਹੜੇ ਬਈ ਇਹ ਟੋਏ ਬਣੇ ਹੋਏ ਆ ਇਹ, ਆਹ ਦੇਖੋ ਬਈ ਗੜੇ ਵੱਜੇ ਆ ਕਿਵੇਂ।
ਹਾਂਜੀ, ਆਹ ਦੇਖੋ ਲੋ, ਆਹ ਲੋ ਤੋੜ ਤੋੜ ਕੇ ਐ ਸਿੱਟੀਆਂ ਪਈਆਂ ਜੀ। ਲਓ, ਆਹ ਲੋ, ਆਹ ਵੇਖੋ ਲੋ।
ਹੂੰ, ਆਹ ਦੇਖੋ, ਆਹ ਬਈ ਬੱਲੀਆਂ ਤੋੜੀਆਂ ਹਨਾ, ਕੋਈ ਆਪਾਂ ਵੀਡੀਓ ਬਣਾਉਣ ਦੇ ਮਾਰੇ ਤਾਂ ਹੈ ਨਹੀਂਗਾ ਵੀ।
ਹਾਂ, ਇਸ ਇਸ ਤਰ੍ਹਾਂ ਇਸ ਤਰ੍ਹਾਂ ਲਓ ਜੀ, ਆਹ ਵੇਖੋ ਕਰਤੀ।
ਆਹ ਦੇਖੋ ਬਈ ਕਣਕ ਟੁੱਟੀ ਹੋਈ ਹੈ ਕਿਵੇਂ। ਇਹ ਸਾਰਾ ਖੇਤ ਹੀ ਐ ਵੀ ਕੋਈ ਐ ਨਹੀਂ ਇੱਕ ਚੁੰਡ ਤੇ ਤੁਹਾਨੂੰ ਦਿਖਾ ਦਈਏ ਹਨਾ ਵੀ ਆਪਾਂ ਕਿਹੜਾ ਕੋਈ ਇੱਥੇ ਪੈਸੇ ਲੈ ਕੇ ਆਏ ਆ, ਆਪਾਂ ਤੁਹਾਨੂੰ ਨੁਕਸਾਨ ਦਿਖਾਉਣਾ ਹੈਗਾ ਵੀ ਜੋ ਅਸਲ ਦੇ ਵਿੱਚ ਹੋਇਆ।
ਹਾਂਜੀ। ਹੂੰ
ਹੁਣ ਆਹ ਤੁਸੀਂ ਦੇਖ ਲਓ ਬੱਲੀਆਂ ਟੁੱਟੀਆਂ ਹੋਈਆਂ ਨੇ, ਪੂਰੀ ਸਾਫ਼ ਤਸਵੀਰ ਜਿਹੜੀ ਦਿਸ ਰਹੀ ਹੈਗੀ ਆ। ਤੇ ਬਾਈ ਜੀ ਇਹ ਜਿਹੜਾ ਨੁਕਸਾਨ ਹੈਗਾ ਕਿਹੜੇ ਤਰੀਕ ਨੂੰ ਗੜੇਮਾਰੀ ਇੱਥੇ ਹੋਈ ਸੀ?
ਇਹ ਆਪਣੇ ਦੋ ਤਰੀਕ ਨੂੰ ਹੋਈ ਸੀ ਆਪਣਾ ਵਾਰ ਨੂੰ।
ਅੱਛਾ ਬਾਈ, ਸ਼ਨੀਵਾਰ ਨੂੰ।
ਹਾਂਜੀ, ਸ਼ਨੀਵਾਰ ਨੂੰ ਆਪਣੇ ਹੋਈ ਸੀ।
ਹਾਂਜੀ
ਉਦੋਂ ਤਕਰੀਬਨ ਬਸ ਢਾਈ ਦੇ ਆਸ-ਪਾਸ ਹੋਈ ਸੀ।
ਹਾਂਜੀ।
ਹਾਂ, ਉਦੋਂ ਨੁਕਸਾਨ ਹੈਗਾ ਸਾਰਾ।
ਕਿੰਨੇ ਕੁ ਪਰਸੈਂਟ ਨੁਕਸਾਨ ਲੱਗਦਾ ਬਈ ਤੁਹਾਨੂੰ ਜਿਹੜਾ ਅੱਜ ਦੀ ਘੜੀ ਹੈਗਾ ਇਹ?
ਅੱਜ ਦੀ ਘੜੀ ਤਾਂ ਦੇਖੋ ਅੱਸੀ ਪਰਸੈਂਟ ਹੀ ਲੱਗੀ ਜਾਂਦਾ ਜੀ, ਹਜੇ ਕੁਝ ਕੁ ਦਿਨਾਂ ਤਾਈਂ ਪਤਾ ਲੱਗੂਗਾ।
ਹਾਂਜੀ,
ਕਿਉਂ ਕਣਕ ਆਪਣੀ ਸਾਰੀ ਐਂ ਕਰਤੀ ਜਿਵੇਂ ਚੂਹਿਆਂ ਨੇ ਕੁਤਰ ਕੁਤਰ ਸਿੱਟੀ ਹੁੰਦੀ ਹੈ ਜੀ।
ਸਿੱਟੀ ਹੁੰਦੀ ਆ।
ਜਿਵੇਂ ਜਿਵੇਂ ਆਪਣੇ ਦਿਨ ਆ ਵੇਖੋ, ਹੁਣ ਆਪਾਂ ਵਿਖਾਈ ਦਿੰਦੇ ਹਾਂ ਆਪਾਂ, ਹੁਣ ਆਹ ਗੜੇ ਵੱਜੇ ਆ ਜੀ, ਲਓ ਇਸ ਤਰ੍ਹਾਂ ਜਿਵੇਂ ਜਿਵੇਂ ਦਿਨ ਪਈ ਚੱਲਣਗੇ ਉਸ ਤਰ੍ਹਾਂ ਪਤਾ ਲੱਗੀ ਚੱਲੂਗਾ ਜੀ।
ਹਾਂਜੀ।
ਹੁਣ ਆਹ ਆਪਣਾ ਡੱਕਾ ਤੋੜ ਕੇ ਸਿੱਟਿਆ ਪਿਆ ਤਾਂ ਥਾਂ, ਉਧਰੋਂ ਆਹ ਵੇਖੋ ਐਂ ਸਿੱਟੀ ਵੀ ਥੱਲੇ।
ਹੂੰ। ਕਿੰਨਾ ਕੁ ਟਾਈਮ ਬਈ ਗੜੇ ਆਉਂਦੇ ਰਹੇ? ਇੱਕ ਤਾਂ ਹੁੰਦਾ ਇੱਕ ਵਾਰ ਥੋੜੇ ਜਿਹੇ ਆਉਣੇ ਫਿਰ ਰੁਕ ਜਾਣੇ ਹਨਾ, ਕਿੰਨਾ ਕੁ ਟਾਈਮ ਇੱਥੇ ਗੜੇਮਾਰੀ ਹੋਈ ਸੀ?
ਹਾਂਜੀ, ਇਹ ਤਕਰੀਬਨ ਅੱਠ ਬਾਰਾਂ ਮਿੰਟ ਹੋਈ ਆ ਜੀ।
ਅੱਠ ਤੋਂ ਬਾਰਾਂ ਮਿੰਟ।
ਹਾਂ, ਪਹਿਲਾਂ ਬਰੀਕ ਆਏ ਗੜੇ, ਮੁੜ ਕੇ ਮੌਸਮ ਸਾਫ਼ ਹੋ ਗਿਆ, ਧੁੱਪ ਜੀ ਨਿਕਲ ਗਏ, ਫਿਰ ਮੋਟੇ ਮੋਟੇ ਗੜੇ ਡਿੱਗਣ ਲੱਗ ਗਏ।
ਹਾਂਜੀ, ਠੀਕ ਹੈ ਜੀ।
ਹਾਂਜੀ, ਚੌਰਸ ਵੀ ਆਏ ਵਿੱਚ ਵਿੱਚ ਤਿੰਨ ਟੁੰਡੇ ਜੀ।
ਤੇ ਬਾਈ ਹੋਰਾਂ ਦਾ ਬਈ ਦੂਹਰਾ ਨੁਕਸਾਨ ਹੋਇਆ ਹੈਗਾ, ਤੁਸੀਂ ਇਹਨਾਂ ਦੀ ਵੀਡੀਓ ਦੇਖੀ ਹੋਊਗੀ ਹਨਾ, ਆਪਣੇ ਚੈਨਲ ਤੇ ਦੇਖ ਸਕਦੇ ਹੋ।
ਹਾਂਜੀ ਹਾਂਜੀ
ਇਹਨਾਂ ਦਾ ਦੇਸੀ ਮੁਰਗੀਆਂ ਦਾ ਸੀਗਾ ਫਾਰਮ, ਘਰੇ ਹੀ ਇਹ ਕੰਮ ਕਰਦੇ ਸੀਗੇ ਤੇ ਫਾਰਮ ਦੇ ਵੀ ਜਿਹੜੇ ਚਾਦਰਾਂ ਸੀਗੀਆਂ, ਜਿਹੜੀਆਂ ਸੀਮੈਂਟਡ ਚਾਦਰਾਂ, ਉਹ ਵੀ ਗੜਿਆਂ ਨੇ ਭੰਨ ਦਿੱਤੀਆਂ।
ਹਾਂਜੀ।
ਇਹਨਾਂ ਦੇ ਜਾਨਵਰਾਂ ਦਾ ਵੀ ਨੁਕਸਾਨ ਹੋਇਆ ਤੇ ਖੇਤ ਦਾ ਹਾਲ ਵੀ ਤੁਸੀਂ ਦੇਖ ਰਹੇ ਹੋ।
ਹਾਂ, ਆਪਾਂ ਅੱਗੇ ਵਿਖਾ ਦਿੰਦੇ ਹਾਂ ਜੀ, ਅੱਗੇ ਵਿਖਾ ਦਿੰਦੇ ਹਾਂ ਜੀ ਆਪਾਂ।
ਹਾਂ, ਅੱਗੇ ਵੀ ਦਿਖਾਉਣੇ ਆਪਾਂ, ਆ ਜਾਓ ਤੁਹਾਨੂੰ ਹੋਰ ਵੀ ਜਿਹੜਾ ਦਿਖਾਉਣੇ ਆ ਇਸ ਤੋਂ ਵੀ ਜ਼ਿਆਦਾ।
ਹਾਂਜੀ, ਇੱਧਰ
ਜਿਹੜੇ ਕਣਕ ਹੈਗੀ ਆ ਸਾਰੀ ਟੁੱਟ ਗਈ ਹੈ ਗੜਿਆਂ ਨਾਲ, ਜਿਵੇਂ ਬਾਈ ਨੇ ਦੱਸਿਆ ਵੀ ਜਿਵੇਂ ਚੂਹਿਆਂ ਨੇ ਕੁਤਰੀ ਹੁੰਦੀ ਹੈ ਕਣਕ, ਆਹ ਹਾਲ ਹੋ ਗਿਆ ਬਾਈ।
ਸਾਰੇ
ਕਈ ਪਿੰਡਾਂ ਦੇ ਵਿੱਚ ਹਾਂ ਮੰਨਦੇ ਵੀ ਨੁਕਸਾਨ ਘੱਟ ਹੋਇਆ ਹੈਗਾ।
ਖਾਲੇ ਭਰਤੇ ਵੀਰੇ, ਵੇਖੋ ਇੱਧਰ ਖਾਲੇ ਭਰੇ ਪਏ ਤੋੜ ਤੋੜ ਕੇ।
ਆਹ ਦੇਖੋ,
ਆਹ ਦੇਖੋ ਇੱਧਰ ਕੀ ਹਾਲ ਕੀਤਾ ਬਾਈ।
ਹੂੰ, ਆਹ ਦੇਖੋ ਜੀ, ਇਹ ਕੋਈ ਪਾਣੀ ਨਹੀਂ ਲੱਗਿਆ ਜਾਂ ਕੋਈ ਬਾਹਰੋਂ ਕੋਈ ਪਾਣੀ ਨਹੀਂ ਆਇਆ ਹਨਾ, ਇਹ ਸਾਰਾ ਬਾਰਿਸ਼ ਦਾ ਪਾਣੀ ਖੇਤਾਂ ਦੇ ਵਿੱਚ ਖੜਾ ਤੇ ਗੜੇਮਾਰੀ ਨੇ ਕਣਕ ਸਾਰੀ ਇਹ ਭੰਨੀ ਹੈਗੀ ਆ।
ਹਾਂਜੀ ਹਾਂਜੀ। ਦੁੱਖ ਇਸ ਗੱਲ ਦਾ ਵੀਰੇ ਵੀ ਸਵੇਰ ਚਾਰ ਵਜੇ ਤੋਂ ਉੱਠ ਖੜਦੇ ਸੀ ਆਪਣੇ ਸਾਰੇ ਪਰਿਵਾਰਕ ਮੈਂਬਰ, ਕੋ ਨਾਲ ਆਪਣਾ ਵੀ ਸਹਾਇਕ ਧੰਦਾ ਕਰਕੇ ਡੇਅਰੀ ਫਾਰਮ ਦਾ ਤੋਰਿਆ ਸੀ, ਨਾਲ ਆਪਣਾ ਮੁਰਗੀ ਫਾਰਮ ਦਾ ਤੋਰਿਆ ਸੀਗਾ, ਵੀ ਨਾਲ ਹੀ ਆਪਣਾ ਖੇਤੀ ਕਰਦੇ ਸੀਗੇ।
ਹਾਂਜੀ ਬਾਈ। ਹਾਂਜੀ। ਹਾਂਜੀ। ਹਾਂਜੀ।
ਹੁਣ ਜੇ ਇੱਕ ਪਾਸੇ ਆਪਣਾ ਨੁਕਸਾਨੀ ਜਾਂਦੀ, ਚਲੋ ਦੂਜਾ ਆਪਣੀ ਚੀਜ਼ ਆਪਾਂ ਨੂੰ ਪੂਰੀ ਕਰ ਲੈਂਦੀ, ਕਵਰ ਕਰ ਲੈਂਦੀ।
ਹੂੰ। ਹਾਂਜੀ।
ਹੁਣ ਕਵਰ ਕਰਨ ਦੇ ਦੋਨੇ ਪਾਸੋਂ ਨੁਕਸਾਨੀ, ਉਧਰੋਂ ਫਸਲ ਮਰ ਗਈ ਆਪਣੀ, ਉਧਰੋਂ ਆਪਣਾ ਮੁਰਗੀ ਫਾਰਮ ਦਾ ਨੁਕਸਾਨ ਹੋ ਗਿਆ, ਉਧਰੋਂ ਆਪਣਾ ਜੋ ਸ਼ੈੱਡ ਆਪਣੇ ਡੇਅਰੀ ਫਾਰਮ ਤੇ ਪਾਇਆ ਸੀ ਨਾਲ ਉਹ ਨੁਕਸਾਨਿਆ ਗਿਆ, ਤੇ ਹੁਣ ਡਬਲ ਮਾਰ ਝੱਲਣੀ ਬਹੁਤ ਔਖੀ ਹੋਈ ਪਈ ਹੈ ਜੀ।
ਠੀਕ ਹੈ। ਹਾਂਜੀ। ਠੀਕ ਹੈ ਜੀ। ਬਹੁਤ ਔਖਾ ਹੈ।
ਹਾਂਜੀ, ਹੁਣ ਦੇਖੋ ਹੁਣ ਪਉਂਦਾ ਸਰਕਾਰ ਦੀ ਕਹਿੰਦੇ ਆਪਾਂ ਕਰਦੇ ਹਾਂ ਅਪੀਲ ਵੀ ਮਦਦ ਕਰ ਦੇਣ ਤਾਂ ਸੌਖਾ ਹੋ ਜੂ ਥੋੜਾ ਜਿਹਾ ਜੀ ਚੱਲਣਾ।
ਜਿਵੇਂ ਬਈ ਫਸਲਾਂ ਦਾ ਨੁਕਸਾਨ ਹੋਇਆ ਹੈਗਾ, ਕੋਈ ਪਟਵਾਰੀ ਕਾਨੂੰਗੋ ਜਾਂ ਕੋਈ ਆਇਆ ਹੈਗਾ ਖੇਤਾਂ ਦੇ ਵਿੱਚ ਜਾਂ ਪਿੰਡ ਦੇ ਵਿੱਚ ਕਿਸੇ ਨੇ ਪਹੁੰਚ ਕੀਤੀ ਹੋਵੇ, ਜਿਵੇਂ ਤੁਹਾਡੇ ਪਿੰਡ 'ਚ ਨੁਕਸਾਨ ਬਹੁਤ ਹੋਇਆ ਹੈਗਾ?
ਹਾਂਜੀ ਹਾਂ ਵੀਰੇ, ਆਏ ਸੀਗੇ ਆਪਣੇ ਕਾ ਸੁਖਬੀਰ ਬਾਦਲ ਵੀ ਆ ਕੇ ਗਿਆ, ਗੇੜਾ ਮਾਰ ਕੇ ਗਏ ਆ।
ਅੱਛਾ ਜੀ।
ਹਾਂ, ਤੇ ਆਪਣੇ ਆਮ ਆਦਮੀ ਪਾਰਟੀ ਦੇ ਮੈਂਬਰ ਆਏ ਸੀ ਦੇਖਣ, ਉਹ ਉਹਨਾਂ ਨੇ ਊਂ ਤਾਂ ਹੌਸਲਾ ਦਿੱਤਾ ਵੀ ਕੋਈ ਗੱਲ ਨਹੀਂ, ਆਪਾਂ ਉਹ ਕਰਾਵਾਂਗੇ, ਕਵਾਂਗੇ ਪਟਵਾਰੀ ਨੂੰ ਵੀ ਡੀਸੀ ਨੂੰ ਕਹਿ ਕੇ ਸਾਰੇ ਆਪਾਂ ਮੁਆਵਜ਼ਾ ਦਵਾਵਾਂਗੇ ਤੁਹਾਨੂੰ।
ਹਾਂਜੀ। ਹਾਂਜੀ। ਠੀਕ ਹੈ ਬਾਈ।
ਹਾਂਜੀ ਹਾਂਜੀ ਤੇ
ਚਲੋ ਮਿਲਣਾ ਵੀ ਚਾਹੀਦਾ ਬਈ, ਹੱਕਦਾਰ ਹੋ ਤੁਸੀਂ ਹਨਾ, ਸਰਕਾਰ ਨੇ ਬਾਂਹ ਫੜਨੀ ਹੁੰਦੀ ਹੈ ਲੋਕਾਂ ਦੀ।
ਹਾਂਜੀ ਹਾਂਜੀ ਵੀਰੇ। ਹਾਂਜੀ।
ਤੇ ਆਪਾਂ ਹੋਰ ਵੀ ਅੱਗੇ ਦਿਖਾਉਣੇ ਆ ਜੀ ਹਨਾ। ਇਹ ਸਾਰੀ ਕਣਕ ਦਾ ਹਾਲ ਆ, ਤੁਸੀਂ ਦੇਖ ਸਕਦੇ ਹੋ। ਤੇ ਜਿੰਨੇ ਇਹ ਖੇਤ ਨੇ, ਇਹ ਏਰੀਆ ਹੈਗਾ, ਇਹਦੇ ਸਾਰੇ ਏਰੀਏ ਦੇ ਵਿੱਚ ਬਈ ਗੜੇਮਾਰੀ ਹੋਈ ਆ। ਜਿਵੇਂ ਬਾਈ ਨੇ ਦੱਸਿਆ ਵੀ ਇਹ ਮਹਿਮੇ ਵਾਲੇ ਪਾਸਿਓਂ ਜਿਹੜੇ ਗੜੇ, ਇੱਕ ਹਵਾ ਵਗਦੀ ਹੁੰਦੀ ਹੈ ਜਿਵੇਂ ਹਨਾ, ਉਹ ਆਈ ਸੀਗੀ ਤੇ ਇਹ ਇੱਧਰ ਨੂੰ ਅੱਗੇ ਗਈ ਆ। ਅੱਗੇ ਇੱਥੋਂ ਜਿਵੇਂ ਤੁਸੀਂ ਜਾਣਦੇ ਹੋਵੋਗੇ, ਭਗਤੇ ਵੱਲ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ, ਉੱਥੇ ਦਾ ਤੂਫਾਨ ਆਏ, ਬਹੁਤ ਲੋਕਾਂ ਦੀਆਂ ਜਿਵੇਂ ਸ਼ੈਲਰ, ਦੁਕਾਨਾਂ ਦਾ ਨੁਕਸਾਨ ਹੋਇਆ, ਖੇਤਾਂ ਦਾ ਤਾਂ ਬੁਰਾ ਹਾਲ ਹੀ ਹੋਇਆ।
ਆ ਵੇਖੋ ਵੀਰੇ। ਹਾਂਜੀ, ਜਿਵੇਂ ਹੁਣ ਆਪਣੀ ਇਹ ਕਣਕ ਪਛੇਤੀ ਸੀ, ਇਹ ਜਮਾਂ ਹੀ ਪੰਜ ਮਣ ਵਾਲੀ ਵੀ ਨਹੀਂ ਛੱਡੀ ਵੀਰੇ।
ਆਹ ਖੇਤ ਦਾ ਹਾਲ ਦੇਖੋ, ਇਹ ਬਈ ਕੱਚੀ ਕਣਕ ਸੀਗੀ। ਹੁਣ ਤੁਸੀਂ ਆਪ ਹੀ ਦੇਖ ਲਓ, ਜਿਹਨੂੰ ਕਿਸੇ ਨੂੰ ਕੋਈ ਸ਼ੱਕ ਹੋਵੇ ਹਨਾ, ਤੇ ਆ ਕੇ ਤੁਸੀਂ ਦੇਖ ਸਕਦੇ ਹੋ, ਬਾਈ ਦਾ ਰੋਡ ਤੋਂ ਥੋੜਾ ਨੇੜੇ ਹੀ ਖੇਤ ਆ।
ਹਾਂਜੀ, ਸਾਰੀ ਵਿੱਚ ਹੀ ਵਾਰਤੀ ਪੱਟ ਕੇ।
ਇਹ ਜਿਹੜਾ ਜ- ਗੋਨਿਆਣਾ ਤੇ ਜੈਤੋ ਵਾਲਾ ਰੋਡ ਆ।
ਹਾਂਜੀ,
ਆਹ ਤੁਸੀਂ ਦੇਖ ਲਓ ਬਈ ਕੀ ਨੁਕਸਾਨ ਹੋਇਆ ਖੇਤ ਦਾ।
ਉੱਪਰ ਆਇਆ। ਹਾਂਜੀ,
ਇਹ ਬਈ ਕਿਹੜੀ ਵੈਰਾਈਟੀ ਸੀਗੀ ਕਣਕ ਦੀ?
ਇਹ ਤੀਹ ਛਿਆਸੀ ਸੀਗੀ ਜੀ, ਇਹ ਆਪਣੀ ਇੱਕ ਸੌ ਸਤਾਸੀ ਲਾਈ ਸੀ।
ਠੀਕ ਹੈ ਜੀ। ਅੱਛਾ ਜੀ।
ਹਾਂ, ਬਾਈ ਤੇ ਸਤਾਸੀ ਲਾ ਕੇ ਜਾਨ ਕੀਤੀ ਸੀਗੀ ਜੀ।
ਆਹ ਹੁਣ ਨਾ ਦੇਖ, ਜੇ ਤੁਹਾਨੂੰ ਵੀਡੀਓ 'ਚ ਦਿਖਦਾ ਹੋਊਗਾ ਤਾਂ ਸਾਹਮਣੇ ਸਾਫ਼ ਦੇਖ ਸਕਦੇ ਹੋ ਬਈ ਕਿਵੇਂ ਬੱਲੀਆਂ ਚਿੱਟੀਆਂ ਚਿੱਟੀਆਂ ਦਿਸ ਰਹੀਆਂ ਨੇ। ਤੇ ਬਾਈ ਨੇ ਜਿਵੇਂ ਦੱਸਿਆ ਵੀ ਅੱਸੀ ਪਰਸੈਂਟ ਨੁਕਸਾਨ, ਇਹ ਗੱਲ 'ਚ ਕੋਈ ਝੂਠ ਨਹੀਂਗਾ। ਆਹ ਕਣਕ ਦਾ ਤਾਂ ਨੁਕਸਾਨ ਹੈਗਾ ਹੀ ਹੈ।
ਹਾਂਜੀ, ਇੱਕ ਆਪਾਂ ਖਰਚਾ ਵੀ ਡਬਲ ਪਿਆ ਜੀ ਆਪਾਂ ਨੂੰ ਤਾਂ, ਕਿਉਂ ਆਪਾਂ ਦਾ ਸਰਕਾਰ ਕਹਿ ਰਹੀ ਸੀ ਅੱਗ ਨਹੀਂ ਲਾਉਣੀ, ਅੱਗ ਨਾ ਲਾਉਣੇ ਕਰਕੇ ਆਪਾਂ ਸਾਰੀ ਵਿਜਾਂ ਦੀ ਸੁਪਰ ਸੀਡਰ ਨਾਲ ਕਰਾਈ ਸੀ ਕਿਰਾਏ ਤੇ ਬਈ।
ਕਿਵੇਂ ਬਾਈ? ਹਾਂਜੀ। ਅੱਛਾ ਬਾਈ।
ਹਾਂਜੀ, ਸਾਰੀ ਵਿਜਾਂ ਦਾ ਆਪਾਂ ਵਿੱਚ ਹੀ ਪਰਾਲੀ ਵਿੱਚ ਉਹ ਕੀਤੀ ਸੀ, ਵਾਹੀ ਸੀ।
ਅੱਛਾ ਜੀ।
ਸੁਪਰ ਸੀਡਰ ਆਪਣੇ ਸੀਗਾ ਅਗਲੀ ਖੁਰਦ ਚ ਯਾਰ ਮਿੱਤਰ ਦਾ, ਉਹਨਾਂ ਨੇ ਦੋ ਹਜ਼ਾਰ ਰੁਪਏ ਲੈਤੇ ਕਿਰਾਏ ਦਾ, ਫਿਰ ਸਾਰੀ ਆਪਾਂ ਵਿਜਾਂ ਕਰਵਾਤੀ ਸੀ ਉਹ ਤੋਂ ਵਿੱਚ ਹੀ ਪਰਾਲੀ ਖਾਤਰ ਵੀ ਆਪਾਂ ਕਿਰਾਏ ਤੇ ਕਰਵਾਤਾ ਸੀਗਾ ਜੀ ਵਾਹਣ, ਵਿਜਾਂ ਕਰਾਤੀ ਸੀ।
ਹਾਂਜੀ। ਠੀਕ ਹੈ ਬਾਈ। ਇਹ ਬਾਈ ਆਪਣਾ ਆਪਦਾ ਵਾਹਣ ਕਿ ਠੇਕੇ ਤੇ ਲਿਆ ਸੀਗਾ?
ਇਹ ਅੱਧਾ ਠੇਕੇ ਤੇ ਆ ਜੀ, ਕੁਛ ਆਪਣਾ ਆਪਦਾ ਜੀ।
ਠੇਕਾ ਕਿੰਨਾ ਭਰਿਆ ਤੁਸੀਂ?
ਠੇਕਾ ਜੀ ਮੰਨ ਕੇ ਚਲੋ ਆਪਾਂ ਭਰਿਆ ਕੁਛ ਤਾਂ ਸੀਗਾ ਸਤਾਹਠ ਅਠਾਹਠ ਹਜ਼ਾਰ ਨੂੰ।
ਹਾਂਜੀ।
ਹਾਂਜੀ, ਤੇ ਹੁਣ ਅੱਗੇ ਨੂੰ ਵੀ ਥੋੜ੍ਹੇ ਇਦੋਂ ਵੀ ਤੇਜ਼ ਹੈ।
ਠੀਕ ਹੈ ਜੀ। ਜਦੋਂ ਬਾਈ ਇੱਦਾਂ ਨੁਕਸਾਨ ਹੁੰਦਾ, ਜਿਹੜਾ ਬੰਦਾ ਠੇਕੇ 'ਤੇ ਜ਼ਮੀਨ ਲੈਂਦਾ ਉਹ ਤਾਂ ਕਿਤੇ ਨਾ ਕਿਤੇ ਡਰ ਜਾਂਦਾ ਵੀ ਯਾਰ ਕੀ ਪਤਾ ਅਗਲੇ ਸਾਲਾਂ ਦਾ, ਜਿਵੇਂ ਆਪਾਂ ਦੇਖਿਆ ਵੀ ਹਰ ਸਾਲ ਹੀ ਇੱਦਾਂ ਨੁਕਸਾਨ ਜਿਹਾ ਹੋਣ ਲੱਗ ਗਿਆ ਹਨਾ, ਪਿਛਲੇ ਸਾਲ ਵੀ ਹੋਇਆ ਸੀ ਹਨਾ।
ਹਾਂਜੀ, ਪਤਾ ਕੀ ਚੱਕ ਹਾਂ ਕੀ ਚੱਕਰ ਆ ਵੀ ਹੁਣ ਮੁਸ਼ਕਿਲ ਇਹ ਹੈ ਜੀ, ਠੇਕਾ ਆਪਾਂ ਭਰਤਾ ਤੇ ਹੁਣ ਅਗਲੇ ਠੇਕਾ ਭਰਨ ਖਾਤਰ ਆਪਣੇ ਕੋਲ ਪੈਸੇ ਨਹੀਂ ਗੇ, ਜਿਹੜੀ ਦਿੱਕਤ ਆ।
ਹੂੰ। ਹਾਂਜੀ।
ਹੁਣ ਜੇ ਆਪਣੇ ਕਣਕ ਹੁੰਦੀ ਤਾਂ ਗਾਂਹ ਵਾਲਾ ਠੇਕਾ ਭਰ ਸਕਦੇ ਸੀ, ਹੁਣ ਮੁਸ਼ਕਿਲ ਇਹ ਬਣ ਗਈ, ਹੁਣ ਗਾਂਹ ਵਾਲਾ ਆਪਾਂ ਠੇਕਾ ਵੀ ਨਹੀਂ ਭਰਨ ਜੋਗੇ, ਵੀ ਆਪਣੇ ਜੋ ਕਣਕ ਹੀ ਨਹੀਂ ਹੋਈ ਫਿਰ ਠੇਕਾ ਆਪਾਂ ਕਾਸ ਨਾਲ ਭਰਾਂਗੇ ਨਾ।
ਹਾਂਜੀ। ਠੀਕ ਹੈ ਬਾਈ। ਪੰਜਾਬ ਸਰਕਾਰ ਨੂੰ ਕੀ ਅਪੀਲ ਕਰਨੀ ਚਾਹੋਗੇ ਤੁਸੀਂ?
ਆਪਾਂ ਤਾਂ ਅਪੀਲ ਕਰਦੇ ਆ ਵੀ ਜ਼ਿਮੀਂਦਾਰ ਦੇ ਥੋੜ੍ਹਾ ਜਿਹਾ ਹੱਥ ਫੜਿਆ ਜਾਵੇ ਤਾਂ ਸੌਖਾ ਹੋ ਜਾਏ ਜੀ, ਉੱਠ ਖੜੇ ਕਰਾਂ। ਤੇ ਨਹੀਂ ਜਿਹੜੀ ਹੁਣ ਮਾਰ ਪਈ ਆ, ਨਹੀਂ ਉਹ ਉੱਠਦਾ ਹੀ ਨਹੀਂਗਾ ਜਿੰਨਾ ਮਰਜ਼ੀ ਜ਼ੋਰ ਲਾ ਲੇ।
ਹਾਂਜੀ। ਉੱਠਦਾ ਹੀ ਨਹੀਂ।
ਹਾਂਜੀ, ਜੇ ਸਰਕਾਰ ਥੋੜ੍ਹੀ ਮਦਦ ਕਰਤੀ ਫਿਰ ਉੱਠ ਖੜ ਖੜੂਗਾ, ਬਸ ਆਪਦਾ ਰੁਜ਼ਗਾਰ ਚਲਾ ਸਕਦਾ, ਬੱਚਿਆਂ ਨੂੰ ਪੜ੍ਹਾਉਣਾ ਪੜ੍ਹਾਉਣਾ ਤੁਹਾਨੂੰ ਪਤਾ ਹੀ ਹੈ ਵੀ ਹੁਣ ਉਧਰੋਂ ਆਪਣੇ ਜਵਾਕਾਂ ਦਾ ਖਰਚਾ ਆਇਆ ਖੜਾ ਮੂਹਰੇ ਵੀ ਇਸ ਤਰ੍ਹਾਂ।
ਹੂੰ। ਠੀਕ ਹੈ। ਹਾਂਜੀ। ਹੂੰ। ਜ਼ਿਮੀਂਦਾਰ 'ਚ ਖਰਚੇ ਵੀ ਬਹੁਤ ਹੁੰਦੇ ਆ।
ਹਾਂਜੀ ਹਾਂਜੀ, ਮੁਸ਼ਕਿਲ ਬਹੁਤ ਜ਼ਿਆਦਾ ਹੋਊਗਾ ਜੀ।
ਫਸਲਾਂ ਦੀ ਆਸ ਹੁੰਦੀ ਹੈ ਅਤੇ ਬਈ ਜਦੋਂ ਫਸਲ ਖੇਤ ਦੇ ਵਿੱਚ ਖਰਾਬ ਹੋ ਜੇ, ਆਹ ਹਾਲ ਹੋ ਜੇ ਹੈ ਨਾ, ਫਿਰ ਜ਼ਿਮੀਂਦਾਰ ਦਾ ਹੌਸਲਾ ਵੀ ਟੁੱਟਦਾ ਅਤੇ ਸਰਕਾਰਾਂ ਦਾ ਇਹ ਫਰਜ਼ ਬਣਦਾ ਹੈਗਾ ਜ਼ਿਮੀਂਦਾਰਾਂ ਦੀ ਬਾਂਹ ਫੜਨ ਦਾ, ਅਤੇ ਆਸ ਕਰਦੇ ਹਾਂ ਵੀ ਸਰਕਾਰ ਬਣਦਾ ਮੁਆਵਜ਼ਾ ਹੈਗਾ ਜਿਹੜਾ ਫਸਲਾਂ ਦਾ ਉਹ ਕਿਸਾਨਾਂ ਨੂੰ ਦੇਊਗੀ।
ਹਾਂਜੀ,
ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ। ਅੱਗੇ ਸ਼ੇਅਰ ਜ਼ਰੂਰ ਕਰੋ ਜੀ, ਜ਼ਿੰਮੇਵਾਰ ਬੰਦਿਆਂ ਤੱਕ ਇਹ ਵੀਡੀਓ ਜਾਣੀ ਚਾਹੀਦੀ ਆ। ਅਤੇ ਬਾਈ ਜੀ ਧੰਨਵਾਦ ਬਹੁਤ ਬਹੁਤ।
ਧੰਨਵਾਦ ਬਾਈ ਜੀ ਤੁਹਾਡਾ ਵੀ ਜੋ।